ਤੇ ਇਹਨਾਂ ਦਾ ਨਾਮ ਗੁਰਦੇਵ ਸਿੰਘ ਹੈ। ਤੇ ਜੋ ਕਿ ਪਾਣੀ ਦੇ ਆਉਣ ਕਾਰਨ ਵੀ ਇਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਸਾਡਾ ਕਮਾਉਣ ਵਾਲਾ ਵੀ ਕੋਈ ਨਹੀਂ। ਇਹਨਾਂ ਦੇ ਦਿਮਾਗੀ ਸੱਟ ਵੱਜ ਗਈ ਸੀ। ਇਹ ਮਸ਼ੀਨ ਤੇ ਗਏ ਸੀ ਤੇ ਉੱਥੋਂ ਬਸ ਸੱਟ ਵੱਜ ਗਈ, ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ। ਉਹਨਾਂ ਬਸ ਇਵੇਂ ਮਰੀਜ਼ ਹੀ ਘਰੇ ਲਿਆ ਕੇ ਸੁੱਟਤਾ, ਨਾ ਕੋਈ ਪੈਸਾ ਦਿੱਤਾ। ਤੇ ਜੇ ਹੁਣ ਅਸੀਂ ਆਪ ਦੇ ਕਮਾ ਕਮੂ ਕੇ ਲਾਉਂਦੇ ਰਹੇ ਤੇ ਨਹੀਂ ਸਾਡੇ ਕੋਲ ਹੁਣ ਵੀ ਗਏ। ਇਹ ਪਾਣੀ ਲਾ ਦਾ ਚੱਲ ਰਿਹਾ, ਪਾਣੀ ਤੋਂ ਪਹਿਲਾਂ ਹੀ ਥੋੜ੍ਹੀ ਜਿਹੀ ਪਹਿਲਾਂ ਹੀ ਹੋਏ ਸੀ ਤੇ ਟੈਨਸ਼ਨ ਲੈ ਗਏ ਉਦੋਂ ਬਾਅਦ ਜ਼ਿਆਦਾ, ਤੇ ਹੁਣ ਟੈਨਸ਼ਨ ਵਿੱਚ ਹੀ ਰਹਿੰਦੇ ਨੇ। ਇਲਾਜ ਇੱਥੋਂ ਲੋਕਲ ਵੀ ਵਾਧੂ ਲੈਂਦੇ ਰਹੇ ਦਵਾਈਆਂ ਤੇ ਕੋਈ ਪੈਸੇ ਫੜ ਫੜਾ ਕੇ ਲਾਉਂਦੇ ਰਹੇ। ਤੇ ਹੁਣ ਤਾਂ ਵੀ ਪਹਿਲਾਂ ਸ਼ਹਿਰੋਂ ਚੱਲਦਾ ਰਿਹਾ ਸੀ ਮਜਰਾਲ ਕੋਲੋਂ, ਉੱਥੇ ਸੱਤ ਕੁ ਦਿਨ ਦਾਖਲ ਰੱਖਿਆ ਸੀ ਤੇ ਉੱਥੇ ਤਾਂ ਬਹੁਤ ਹੀ ਖਰਚਾ ਹੋ ਗਿਆ ਸੀ। ਫਿਰ ਅਸੀਂ ਜਿਹੜੇ ਭੈਣਾਂ ਭਰਾਵਾਂ ਕੋਲੋਂ ਲਏ ਸੀ ਉਹ ਲਾ ਕੇ ਤੇ ਫਿਰ ਇੱਥੇ ਲੈ ਆਂਦਾ ਸੀ ਘਰੇ, ਫਿਰ ਲੋਕਲ ਪਿੰਡ ਚੋਂ ਲੈਂਦੇ ਰਹੇ ਦਵਾਈਆਂ। ਹੁਣ ਤਾਂ ਬੰਦ ਹੈਗੀ ਸੀ ਤੇ ਇੱਥੇ ਆਏ ਸੀ, ਕੈਂਪ ਲੱਗਿਆ ਸੀ ਪਰਸੋਂ ਤੇ ਉੱਥੋਂ ਲੈ ਕੇ ਆਏ ਸੀ। ਉਹ ਬਠਿੰਡੇ ਵਾਲੇ ਡਾਕਟਰ ਆਏ ਸੀ ਤੇ ਉਹ ਕਹਿੰਦੇ ਜਾਂ ਤਾਂ ਤੁਸੀਂ ਉੱਥੇ ਫਰੀਦਕੋਟ ਲੈ ਜਾਓ ਤੇ ਜਾਂ ਫਿਰ ਤੁਸੀਂ ਇਹਨੂੰ ਉੱਥੇ ਲੈ ਕੇ ਆਓ ਬਠਿੰਡੇ। ਤੇ ਉਹ ਵੀ ਕਹਿੰਦੇ ਪ੍ਰਾਈਵੇਟ ਡਾਕਟਰ ਹੈਗਾ ਹੈ, ਜੇ ਤੁਸੀਂ ਪਹੁੰਚ ਸਕਦੇ ਨੇ ਤਾਂ। ਮੈਂ ਕਿਹਾ ਨਹੀਂ, ਸਾਡੇ ਕੋਲ ਕੁਛ ਨਹੀਂ ਹੈਗਾ ਇਸ ਟਾਈਮ, ਨਾ ਹੀ ਸਾਡੀ ਪੈਲੀ ਹੈ, ਉਹ ਵੀ ਡੋਬਾ ਆਇਆ ਤੇ ਬਸ। ਹਾਲਾਤ ਹਾਲੇ ਵੀ ਬਹੁਤ ਮਾੜੇ ਨੇ, ਕਿਤੇ ਇਕੱਲਾ ਜਾ ਨਹੀਂ ਸਕਦਾ, ਨਾ ਹੀ ਕੰਮ ਕਰ ਸਕਦਾ। ਤੇ ਬਸ ਇਵੇਂ ਹੀ ਦਵਾਈ ਲੈਂਦਾ ਹੈ ਤਾਂ ਠੀਕ ਰਹਿੰਦਾ, ਨਹੀਂ ਤਾਂ ਉਵੇਂ ਦਾ ਉਵੇਂ ਹੀ ਫੇਰ ਹੋ ਜਾਂਦਾ। ਕੋਈ ਇਹਨੂੰ ਸਮਝ ਨਹੀਂ, ਕੋਈ ਰਿਸ਼ਤੇਦਾਰ ਘਰੇ ਆਇਆ ਹੈ ਜਾਂ ਕਿਤੇ ਕੰਮ ਜਾਣਾ ਹੈ ਜਾਂ ਨਹੀਂ ਜਾਣਾ, ਕਮਾਉਣ ਵਾਲਾ ਤਾਂ ਕੰਮ ਹੈ ਹੀ ਨਹੀਂ, ਜਮਾਂ ਹੀ ਖਤਮ ਹੈ। ਖਰਚਾ ਬਹੁਤ ਹੀ ਕਰ ਚੁੱਕੇ ਹੈ, ਲਗਭਗ ਪੰਜਾਹ ਸੱਠ ਹਜ਼ਾਰ ਦੇ ਨੇੜੇ ਕਰ ਚੁੱਕੇ ਹੈ ਜਿਹੜੇ ਭੈਣਾਂ ਭਰਾਵਾਂ ਕੋਲੋਂ ਲੈ ਲੋ ਕੇ। ਤੇ ਹੁਣ ਤਾਂ ਵੀ ਅਜੇ ਕੋਈ ਪਤਾ ਨਹੀਂ ਕਿੰਨੇ ਕੁ ਲੱਗ ਸਕਦੇ ਨੇ, ਕਿੰਨੇ ਕੁ ਨਹੀਂ ਖਰਚੇ ਹੋਣੇ ਨੇ, ਕਿੰਨੇ ਕੁ ਨਹੀਂ। ਇਹ ਹੀ ਕਮਾਉਣ ਵਾਲਾ ਸੀ ਤੇ ਇੱਕ ਵਾਰੀ ਆਏ ਸੀ ਬਸ, ਉਦੋਂ ਬਾਅਦ ਹੁਣ ਕੋਈ ਵੀ ਨਹੀਂ ਕੋਈ ਆਇਆ। ਉਹ ਵੀ ਕਹਿੰਦੇ ਕਰ ਦਿਆਂਗੇ, ਕੁਛ ਨਹੀਂ ਕੀਤਾ ਕਿਸੇ ਵੀ। ਤਿੰਨ ਤਿੰਨ ਫੁੱਟ ਪਾਣੀ ਆਪਣੇ ਘਰੋਂ ਹੀ ਲੰਘਦਾ ਰਿਹਾ ਤੇ ਬਹੁਤ ਹੀ ਹਾਲਾਤ ਮਾੜੇ ਸੀ। ਅਸੀਂ ਇੱਟਾਂ ਰੱਖ ਕੇ ਸਮਾਨ ਉੱਚਾ ਕਰਕੇ ਰੱਖੀ ਰੱਖਾ ਸੀ, ਪਰ ਹਾਲੇ ਵੀ ਬਹੁਤ ਹੀ ਮਾੜੇ ਨੇ। ਅੰਦਰ ਤਾਂ ਸੌਂ ਹੀ ਨਹੀਂ ਸਕਦਾ ਬੰਦਾ, ਇੰਨੇ ਸਲਾਬ ਹੈਗੀ ਗਿੱਲੀ। ਨਹੀਂ ਆਈ ਹੈ ਮਕਾਨ ਤੇ ਇੱਕ ਸ਼ੈੱਡ ਹੈਗੀ ਸੀ। ਅਸੀਂ ਇਲਾਜ ਲਈ ਮੰਗ ਕਰਦੇ ਹਾਂ ਵੀ ਸਾਡੇ ਜਾਂ ਤਾਂ ਖਾਤੇ 'ਚ ਪੈਸੇ ਪਾ ਦੇਣ ਤੇ ਜਾਂ ਕੋਈ ਇਹਦਾ ਇਲਾਜ ਕਰਾ ਦੇਣ ਕਿਤੋਂ। ਅਸੀਂ ਫੋਨ ਨੰਬਰ ਤੇ ਸਾਡੇ ਗੂਗਲ ਪੇ ਵੀ ਇਸੇ ਨੰਬਰ ਤੇ ਬਣਿਆ ਹੋਇਆ ਹੈ ਤੇ ਫੋਨ ਪੇ ਵੀ ਇਸੇ ਨੰਬਰ ਤੇ ਬਣਿਆ, ਪੰਝੱਤਰ ਦੋ ਸੌ ਉਣਹੱਤਰ ਦਸ ਚਾਰ ਸੌ ਬਾਨਵੇਂ। ਤੇ ਇਹਨਾਂ ਦਾ ਇਲਾਜ ਵਾਸਤੇ ਸਾਡੀ ਕੋਈ ਵੀ ਵੀਰ ਜਾਂ ਭੈਣ ਮਦਦ ਕਰਨਾ ਚਾਹੁੰਦਾ ਹੈ।
ਕਰ ਸਕਦਾ।
ਕਰ ਸਕਦਾ ਹੈ। ਤੇ ਇਹਨਾਂ ਦੇ ਹਾਲਾਤ ਵੀ ਬਹੁਤ ਹਾਲੇ ਮਾੜੇ ਨੇ, ਕੋਈ ਦਵਾਈ ਨਹੀਂ ਹੁਣ, ਕੋਈ ਕੁਛ ਨਹੀਂ।
ਨੰਬਰ ਕਿੰਨਾ ਦੇ ਨਾਮ ਤੇ?
ਗੁਰਦੇਵ ਸਿੰਘ ਦੇ ਨਾਮ ਤੇ।
ਮੇਰਾ ਨਾਮ ਕਮਲਜੀਤ ਸਿੰਘ ਹੈ। ਮੇਰੇ ਡੈਡੀ ਦੇ ਦਿਮਾਗ 'ਤੇ ਸੱਟ ਲੱਗੀ ਹੋਈ ਹੈ ਅਤੇ ਇਹਨਾਂ ਦੇ ਇਹ ਗਏ ਸੀ ਮਸ਼ੀਨ 'ਤੇ ਅਤੇ ਉੱਥੇ ਦਿਮਾਗ 'ਤੇ ਸੱਟ ਲੱਗ ਗਈ ਅਤੇ ਆਪੇ ਹੀ ਉਹ ਬਾਅਦ ਵਿੱਚ ਘਰੇ ਐਵੇਂ ਦਿਮਾਗ 'ਤੇ ਸੱਟ ਲੱਗੀ ਅਤੇ ਕੋਈ ਪਤਾ ਨਹੀਂ ਇਹਨੂੰ, ਅਤੇ ਐਵੇਂ ਘਰੇ ਰੱਖ ਦੇ ਗਏ ਅਤੇ ਕੋਈ ਪੈਸਾ ਨਾ ਦਿੱਤਾ ਅਤੇ ਕੋਈ ਕੁਛ। ਹੁਣ ਤਾਂ ਕੋਈ ਨਹੀਂ, ਅੱਗੇ ਪਹਿਲਾਂ ਲੈ ਗਏ ਸੀ ਮੰਜਰਾਲ ਅਤੇ ਆ ਲੋਕਲ ਹੋਈ ਸੀ।
ਅੱਛਾ, ਤੇ ਹੁਣ ਇਲਾਜ ਨਹੀਂ ਕਰਵਾ ਸਕਦੇ ਹੋ?
ਹੁਣ ਕੁਛ ਨਹੀਂ ਹੈਗਾ। ਅਸੀਂ ਇਹ ਮਦਦ ਦੀ ਮੰਗ ਕਰਨੇ ਹਾਂ ਕਿ ਕੋਈ ਜਾਂ ਫਿਰ ਪੈਸੇ ਕਰ ਦੇਣ ਪੇਟੀਐਮ 'ਤੇ ਜਾਂ ਫਿਰ ਘਰੇ ਆ ਕੇ ਸਾਡੇ 'ਤੇ ਸਹਾਇਤਾ ਕਰ ਦੇਣ। ਪਝੱਤਰ ਦੋ ਉਣਹੱਤਰ ਦਸ ਚਾਰ ਬਾਨਵੇਂ ਇਸ ਨੰਬਰ 'ਤੇ ਤੁਸੀਂ ਕਰ ਸਕਦੇ ਹੋ ਸਹਾਇਤਾ, ਅਤੇ ਤੁਸੀਂ ਘਰ ਵੀ ਆ ਸਕਦੇ ਹੋ। ਢਾਣੀ ਸੁਹਾਵਾ ਸਿੰਘ ਘਰ ਹੈ ਸਾਡਾ। ਹਾਲਾਤ ਵੇਖ ਕੇ ਮਦਦ ਕਰ ਸਕਦੇ ਹੋ।
ਬਾਅਦ ਚੱਲ
ਫਿਰ ਬੱਚਾ ਗਿਆ ਕੰਮ ਕਮਾਵਣ ਗਿਆ ਏ, ਉੱਥੇ ਹੋ ਗਿਆ ਢਿੱਲਾ। ਸਿਰ ਤੇ ਸਿਰ 'ਤੇ ਕੀ ਪਤਾ ਕੀ ਸੱਟ ਲੱਗੀ ਕੀ ਨਹੀਂ, ਸਾਨੂੰ ਇਹ ਕੋਈ ਪਤਾ ਨਹੀਂ। ਤੇ ਇੱਥੇ ਲਿਆ ਹੱਟਾਂ ਨੇ, ਅਸੀਂ ਮੰਜਰਾਲ ਕੋ ਰੱਖਾ ਏ ਕੁਦਾ ਦਿਨ। ਉਹ ਪੈਸਾ ਆਇਆ ਕੋਈ ਨਹੀਂ ਗਰੀਬ ਬੰਦੇ ਨੂੰ, ਤੇ ਉੱਤੋਂ ਪਾਣੀ ਆ ਗਿਆ, ਸਾਰਾ ਕੁ ਲੁੜ੍ਹ ਗਿਆ। ਤੇ ਇਹਨਾਂ ਦੀ ਕੋਈ ਸਹਾਇਤਾ ਕਰੇ ਤੇ ਕਰ ਦੇਵੇ ਗਰੀਬ ਬੰਦੇ ਦੀ।
ਲਈ।
ਟਾਈਮ ਨਾ ਤੇ ਕੋਈ ਦਵਾਈ ਵੀ ਕੋਈ ਨਹੀਂ, ਪੈਸਾ ਵੀ ਕੋਈ ਨਹੀਂ, ਤੇ ਬੈਠੇ ਨੇ। ਬਹੁਤ ਹੀ ਗੁਜ਼ਾਰਾ ਮੁ ਕਰਦੇ ਰਹੇ ਨੂੰ, ਕੁਛ ਸਹਾਇਤਾ ਕਰਦੇ ਰਹੇ, ਮਾੜੀ ਮੋਟੀ ਦੇ ਜਾਂਦੇ ਰਹੇ ਰਾਸ਼ਨ ਪਾਣੀ, ਹੋਰ ਕੋਈ ਪੈਸਾ ਨਹੀਂ, ਕੁਛ ਨਹੀਂ। ਪਾਣੀ ਦੇ ਵਿੱਚ ਕੋਈ ਦਵਾਈ ਲਿਆ ਤੇ ਦਿੰਦੇ ਰਹੇ, ਉਹ ਤੋਂ ਪਿੱਛੇ ਮੁੜ ਕੋਈ ਪੈਸਾ ਕੋਈ ਨਹੀਂ।
ਹੂੰ।
ਇਹ ਤਾਂ ਮਾੜੀ ਹਾਲਾਤ ਹੋਈ ਪਈ ਇਹਨਾਂ ਦੀ। ਤੇ ਆ ਕੇ ਇੱਥੇ ਸਵਾਏ ਕੀ ਢਾਣੀ ਵੇਖ ਵੀ ਸਕਦਾ ਕੋਈ ਸਹਾਇਤਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਪ੍ਰਿੰਸ ਸਿੰਘ ਹੈ। ਮੇਰੇ ਡੈਡੀ ਦਾ ਨਾਮ ਗੁਰਦੇਵ ਸਿੰਘ ਹੈ ਅਤੇ ਇਹਨਾਂ ਦੇ ਕੋਈ ਦਿਮਾਗੀ ਹਾਲਤ ਚੱਲ ਰਹੇ ਨੇ, ਇਹਨਾਂ ਦੇ ਦਿਮਾਗ 'ਤੇ ਸੱਟ ਲੱਗੀ ਸੀ ਅਤੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੋਈ ਵੀ ਸਾਡੀ ਮਦਦ ਕਰ ਸਕਦਾ ਹੈ ਤਾਂ ਕਰ ਸਕੇ। ਫਿਰ ਸਾਡਾ ਫੋਨ ਨੰਬਰ ਵੀ ਹੈਗਾ ਪਝੱਤਰ ਦੋ ਉਣਹੱਤਰ ਦਸ ਚਾਰ ਬਾਨਵੇਂ। ਗੂਗਲ ਪੇ ਵੀ ਚੱਲਦਾ ਅਤੇ ਕੋਈ ਗੂਗਲ ਪੇ ਵੀ ਕਰ ਸਕਦਾ ਹੈ। ਕੋਈ ਵੀ ਸਹਾਇਤਾ ਕਰਨਾ ਚਾਹੁੰਦਾ ਹੈ ਜਾਂ ਕਰ ਸਕਦਾ ਅਤੇ ਹੋਰ ਕੁਝ ਵੀ ਕਰ ਸਕਦਾ। ਪਹਿਲੇ ਤਾਂ ਕੁਝ ਨਹੀਂ ਹਲੇ, ਪਹਿਲਾਂ ਅਸੀਂ ਆਪ ਹੀ ਕੀਤਾ ਸੀ, ਕੋਈ ਮਜਰਾਲ ਕੋਲ ਦਾਖਲ ਕੀਤਾ ਸੀ ਇੱਥੇ। ਨਹੀਂ, ਮਦਦ ਨਹੀਂ ਮਿਲੀ ਕੋਈ। ਆਏ ਸੀ ਉਦੋਂ ਲੈ ਆਈਦਾ ਕੋਈ ਦਵਾਈ ਅਤੇ ਫਿਰ ਚਲਾ ਕੇ ਦੇਖੀਦਾ ਕਈ ਵਾਰੀ ਤਾਂ।
ਹੂੰ।